ਆਹ ਦੇਖੋ ਵੀ ਆਪਾਂ ਡਰਾਈਵਰ ਬਦਲਤਾ, ਉਹ ਤੇ ਬਿਠਾਤਾ ਆਪਾਂ ਨੇ।
Hello guys, welcome back to my new vlog. ਤੇ ਆਪਾਂ ਚੱਲੇ ਹਾਂ ਹੁਣ ਭੱਠੇ ਤੇ। ਉੱਥੇ ਕਰਾਹ ਲਾਉਂਦੇ ਸੀ ਨਾ, ਕੱਲ ਕਰਿਆ ਸੀ ਖਾਸਾ ਥਾਂ, ਤੇ ਹੁਣ ਜਾ ਕੇ ਕਰਦੇ ਹਾਂ ਦੁਬਾਰਾ। ਥੋੜਾ ਹੀ ਰਹਿ ਗਿਆ, ਅੱਜ ਦੀ ਜਾਂ ਕੱਲ ਦੀ ਅੱਧੀ ਦਿਹਾੜੀ ਲੱਗੂਗੀ ਪੂਰੀ, ਅੱਜ ਦੀ ਲੱਗ ਜੂਗੀ। ਤਾਂ ਵਗ ਗਿਆ, ਮੈਂ ਲੇਟ ਆ, ਮੈਂ ਡੈਕ ਡੁੱਕ ਫਿੱਟ ਕਰਨ ਲੱਗ ਗਿਆ ਸੀ। ਇਹਦਾ ਸਪੀਕਰ ਟੁੱਟ ਗਿਆ ਸੀ ਵਿੱਚੋਂ, ਸਪੀਕਰ ਦਾ ਟਵੀਟਰ ਟੁੱਟ ਗਿਆ ਸੀ, ਨਵਾਂ ਪਵਾਇਆ। ਤੇ ਇੱਧਰਲੇ ਦਾ ਟਵੀਟਰ ਟੁੱਟ ਗਿਆ। ਹੁਣ ਚੱਲਦੇ ਲੈ ਕੇ ਇਹਨੂੰ, ਮਾੜਾ ਝਾੜ ਲਈਏ। ਆ ਲੇਟ ਹੋ ਗਿਆ, ਦੂਜੇ ਟਰੈਕਟਰ ਤੇ ਵਗ ਗਿਆ ਸੀ। ਉਹਦੇ ਭਾਂਡੇ ਟਰੈਕਟਰ ਤੇ ਫਿਰਦੇ ਸੀਗੇ, ਹੁਣ ਟੰਗਦੇ ਨੇ ਇੱਥੇ। ਅਜੇ ਹੁਣੀ ਤਾਂ ਵਗ ਗਏ, ਇੱਕ ਟਰਾਲੀ ਲੈ ਗਏ, ਇੱਕ ਕਰਾਹ ਵਾਲਾ ਟਰੈਕਟਰ ਲੈ ਗਏ, ਹਲ ਲੈ ਗਏ ਨਾਲ। ਚਾਬੀ ਕਿੱਥੇ ਭੱਠੇ ਵਾਲੀ? ਹਾਂ। ਚੱਲਦੇ ਹਾਂ, ਹਜੇ ਵੀਡੀਓ ਵੀ ਅਪਲੋਡ ਕਰਨ ਵਾਲੀ ਪਈ ਆ, ਸੇਵ ਕਰਨੀ ਆ। ਦੋ ਵਾਰੀ ਸੇਵ ਕਰੀ, ਕੈਂਸਲ ਹੋ ਗਈ, ਪਤਾ ਨਹੀਂ ਕਿਵੇਂ। ਹੁਣ ਸੇਵ ਤੇ ਲਾ ਦਾਂਗੇ, ਨਾਲੇ ਅਪਲੋਡ ਕਰਨੀ ਲਾ ਦਾਂਗੇ। ਭੱਠੇ ਜਾ ਕੇ ਰੇਂਜ ਵਧੀਆ ਆਉਂਦੀ ਹੈ। ਗਿਆ ਮੱਕੀ ਭਰਨ।
हर मैच में 11 करोड़पति।
ਲਓ ਜੀ ਮਿੱਤਰੋ, ਲਓ ਜੀ, ਉਹ ਪਹਿਲਾਂ ਰੋੜੇ ਭਰ ਲਓ ਯਾਰ। ਲਓ ਜੀ, ਇੱਥੋਂ ਰੋੜੇ ਚੱਕ ਤੇ ਉਹ ਚਲੀ ਗਈ ਟਰਾਲੀ। ਇਹ ਰੋੜੇ ਕੇਰਾਂ ਚੱਕੇ ਜਾਣ, ਫਿਰ ਰਾਹ ਚੱਲਣ ਲੱਗ ਜੂ। ਇੱਥੇ ਫਰਸ਼ ਲੱਗਾ ਸੀ ਨਾ, ਸਰਕਾਰ ਦੀ ਪਾਲਿਸੀ ਸੀਗੀ ਉਦੋਂ ਤੇ ਬਰਾਬਰ ਬਰਾਬਰ ਫਰਸ਼ ਲਾਉਣਾ। ਤੇ ਇਹ ਇੱਧਰਲੀ ਰਹਿ ਗਏ, ਹੁਣ ਲਾ ਕੇ ਕੰਮ ਨਿਬੇੜੀਏ ਇਹਦਾ। ਪਾਣੀ ਭਰਦੇ ਆ ਜੀ ਝਾੜੂ ਚ ਪੀਣ ਵਾਸਤੇ। ਆ ਬਰੀਕ ਬਰੀਕ ਦੇ ਚੱਕ ਕੇ ਦੇ ਵਿਚਾਲੇ ਮਾਰਾਂਗੇ। ਮੋਟੇ ਰੋੜੇ ਚੱਕਣੇ ਜ਼ਰੂਰੀ ਨੇ। ਥੋੜੇ ਹੀ ਰਹਿ ਗਏ ਹੁਣ ਤਾਂ। ਇਹਦੀ ਬੱਸ ਨਹੀਂ ਚੱਲਦਾ ਅਜੇ ਤਾਂ, ਬਸ ਡਿੱਗਣ ਨੂੰ ਤਿਆਰ ਆ ਇਹ ਬੰਦਾ। ਇਹ ਲਹਿਦਾ ਗਰਮੀ ਮੰਨਦਾ ਬੰਦਾ, ਲਹਿਦਾ ਗਰਮੀ। ਚਲੋ ਜੀ, ਆਹ ਕੀ ਸੁਣੀ ਜਾਂਦਾ ਵਿਆਹ ਵਾਲੀ ਮੂਵੀ ਚ, ਕਹਿੰਦਾ ਡੋਲੀ ਵਾਲੀ ਕਾਰ ਕੋਈ ਰੋਈ ਜਾਂਦਾ ਵੇ। ਤੀਜਾ ਲੋ ਪਾ ਲਾ, ਲੋ ਪਾ ਲਾ। ਲੋ ਜੀ, ਚੱਕ ਤੇ ਸਾਰੇ, ਤੇ ਆਹ ਥਾਂ ਰਹਿ ਗਿਆ ਥੋੜਾ ਜਿਹਾ, ਚੱਕੇ ਗਏ। ਘੁਮਾ ਦੇ, ਘੁਮਾ ਦੇ। ਆਹ ਹੀ ਰਹਿ ਗਏ ਥੋੜੇ ਜਿਹੇ, ਇਹ ਵੀ ਚੱਕ ਦਈਏ ਤੇ ਨਿਬੜ ਜੂ ਕੰਮ।
ਤੋਰ ਦੇ, ਰੇਸ ਵੀ ਨਹੀਂ ਦਿੰਦਾ ਭੋਰਾ ਉਹਦੀ। 5-7 ਮਿੰਟ ਦਾ ਕੰਮ ਰਹਿ ਗਿਆ, ਫਿਰ ਕਰਾਹ ਖਿੱਚਾਂਗੇ ਹਲ ਮਾਰ ਕੇ। ਜੇ ਹੋਰ ਰੋੜੇ ਨਿਕਲੇ ਫਿਰ ਚੱਕ ਦਾਂਗੇ। ਕੀ ਕਰਾਈ ਜਾਂਦਾ ਇਹ? ਰੇਸ ਦੇ ਕੇ ਮੋੜ ਲਾ। ਲਓ ਜੀ, ਹੁਣ ਆਹ ਚੱਕਣ ਲੱਗਾ ਜਿਹੜਾ ਟੋਟੇ ਜਿਹੇ ਰਹਿ ਗਏ, ਜਿਵੇਂ ਇੱਥੇ ਆਹ ਪਏ ਨੇ, ਇੱਧਰ ਪਏ ਨੇ, ਇਹ ਚੱਕ ਦਈਏ। ਉਹ ਗਾਂਹ ਵੀ ਪਏ ਨੇ, ਆ ਨਾਲ ਨਾਲ ਨੇ, ਬਾਕੀ ਤਾਂ ਉੱਧਰ ਉੱਧਰ ਤੋਂ ਚੱਕੇ ਗਏ। ਜੇ ਹਲ ਮਾਰ ਕੇ ਦੁਬਾਰਾ ਨਿਕਲੇ ਫੇਰ ਕੀ ਕਹਿਣੇ ਆ। ਆਹ ਖਾਲ ਚ ਭਰ ਕੇ ਲਿਆ ਇੱਧਰਲੇ ਸੰਗਰ ਜੇ। ਫੇਰ ਬੰਦ ਕਰਨੇ।
ਓ ਨੀਲਿਆ। ਇਹਨੂੰ ਨੀਲੇ ਨਾਲ ਮਿਲਾਓ ਬਾਈ, ਨੀਲੇ ਨਾਲ। ਆਹ ਵਲੌਗਰ ਸਾਹਿਬ ਦੇ ਸਾਲੇ ਕੀ ਕਰੀ ਜਾਂਦੇ ਨੇ, ਲੈ।
ਲੋ ਜੀ, ਰੋੜੇ ਟਰਾਲੀ ਭਰ ਕੇ ਕੱਢਤੀ ਸਾਈਡ ਤੇ। ਹਲ ਪਾਉਣੇ ਇਹਦੇ ਮਗਰ, ਉਹਦੇ ਮਗਰ ਕਰਾਹ ਵੀ ਪਾਉਣਾ ਤੇ ਰੋਟੀ ਖਾ ਕੇ ਲੱਗਾ, ਰੋਟੀ ਖਾ ਲਈਏ। ਇੱਧਰ ਖੜਾ ਇੱਕ।
ਤੂੰ ਮਾਸੀ ਬੀਬੋ ਨੀ, ਲੈ ਜਾ ਇੱਕ ਸੁਨੇਹਾ ਮੇਰਾ, ਜਾ ਕਹਿ ਦੇ ਸਾਹਿਬਾਂ ਨੂੰ, ਮਿਰਜ਼ਾ ਯਾਰ। ਗੱਲ ਕਰਮ ਬਾਮਣ ਨੂੰ ਦਾ ਨਾ।
ਲੋ ਜੀ, ਹੁਣ ਪੂਰਾ ਵਧੀਆ ਬਹਿ ਗਿਆ ਜਿੱਥੇ ਰੋੜੇ ਚੱਕਿਆ, ਜਿਹਦੇ 'ਚ ਟਰਾਲੀ ਭਰੀ ਆ। ਆ ਹੁਣੀ ਹਲ ਮਾਰ ਕੇ ਇੱਥੋਂ ਰੋੜੇ ਦੁਬਾਰਾ ਨਿਕਲੇ ਆਏ। ਵੈਸੇ ਇੱਥੇ ਫਰਸ਼ ਆ ਨਾ, ਇੱਧਰ ਨੂੰ ਹੁਣ ਫਰਸ਼ ਜਾਂਦਾ ਇਹਨੂੰ, ਤੇ ਇੱਥੇ ਤਾਂ ਫਰਸ਼ ਹੈਗਾ, ਗਾਂਹ ਸਾਰਾ ਫਰਸ਼ ਪੱਟਿਆ ਗਿਆ। ਉੱਧਰ ਲੱਗਿਆ ਹੋਇਆ ਟਰੈਕਟਰ ਚਲਾਉਣ, ਕਰਾਹ ਮਾਰਦਾ, ਮੈਂ ਵੀ ਚੱਲਦਾ ਬਸ ਉੱਥੇ ਹੀ। ਹੁਣੀ ਖੜਾਇਆ ਹਲ ਮਾਰ ਕੇ। ਆਹ ਹਲਾਂ ਦੇ ਦੋ ਤਿੰਨ ਇੱਧਰ ਗੇੜੇ ਦੇ ਤੇ ਉੱਧਰ ਦੇ ਆਇਆ ਤੇ ਆ ਰਹਿ ਗਏ। ਚਲੋ ਫਿਰ ਚੱਲਦੇ ਆ ਉੱਧਰ ਹੀ।
ਓ ਨੀਲਿਆ, ਆ ਕੀ ਕਰਦਾਗਾ? ਹੌਲੀ ਕਰ ਲਾ।
ਲੋ ਜੀ, ਕੰਮ ਅੱਜ ਦਾ ਸਮਾਪਤ। ਹੁਣ ਲਾ ਕੇ ਨੱਕਾ ਲਾ ਕੇ ਆਉਣਾ ਇੱਧਰ। ਓਏ ਹੋ ਗਿਆ ਕੰਮ ਸਮਾਪਤ। ਅਜੇ ਕਹਿੰਦਾ ਮੈਂ ਚਲਾਉਣਾ, ਹਟਦਾ ਨਹੀਂ ਡੈਕ ਲਾਉਣ ਤੋਂ। ਸੁੱਚ ਨਾ ਤੋੜਦੀਂ। ਉਧਰ 575 ਹੁਣ ਹਲ ਕੱਢਦੇ ਆ। ਆਹ ਹਲਾਂ ਦੇ ਉੱਤੇ ਹੀ ਧਰ ਲਾਂਗੇ, ਉਹਦੇ ਮਗਰ ਪਾ ਲਾਂਗੇ, ਉਹਦੇ ਮਗਰ ਟਰਾਲੀ ਪਾ ਲਾਂਗੇ, ਉਹਦੇ ਮਗਰ ਟਰਾਲੀ ਪਾ ਲਾਂਗੇ। ਓਏ ਲੋ ਜੀ, ਕਰਾਹ ਕੱਢਣ ਲੱਗੇ ਨੇ। ਨਿਕਲਿਆ ਨਹੀਂ। ਉੱਪਰ ਬਹਿ ਕੇ ਮਾੜਾ ਹਿਲਾ ਦੇ ਉਹਨੂੰ, ਗਾਹਾਂ ਕਰਦੇ ਆ।
ਲੋ ਜੀ ਚੱਲੇ, ਟਰਾਲੀ ਪਾਉਣ ਲੱਗਿਆ ਉਹ। ਤੇ ਟਰਾਲੀ ਪਾਉਣ ਲੱਗਿਆ ਆ ਲੈਣ ਦਾ ਜਾਨੂੰ, ਆਪਾਂ ਲੈ ਕੇ ਚੱਲਦੇ ਆ ਇਹਨੂੰ। ਪੜੇ ਡਿਸਕਨੈਕਟ ਦਾ ਕਰਦੇ। ਓਏ ਹੱਥ ਪਾਸੇ ਰੱਖ ਜੇ। ਚੱਲੇ ਆ ਜੀ ਪਿੰਡ ਨੂੰ।
ਆਹ ਦੇਖੋ ਵੀ ਆਪਾਂ ਡਰਾਈਵਰ ਬਦਲਤਾ, ਉਹ ਤੇ ਬਿਠਾਤਾ ਆਪਾਂ ਨੇ। ਬਹੁਤ ਦੇਰ ਦਾ ਚਲਾਉਂਦਾ ਸੀ ਟਰੈਕਟਰ ਇਹ, ਆਹ ਬਦਲ ਕੇ ਉਹਤੇ ਬਿਠਾਤਾ ਹੁਣ ਵੀ ਤੂੰ ਉਹਦੇ ਸਵਾਦ ਲੈ ਬਹਿ ਕੇ। ਆਪਾਂ ਦੇਖ ਬਹਿ ਗਏ ਇਹਦੇ ਆਰਾਮ ਨਾਲ ਆਪਾਂ। ਉਹ ਚੱਲਿਆ ਦੇਖੋ ਕੰਮ ਦੀ ਜਿਹੜਾ ਮੂਹਰੇ ਤੋਂ, ਇਹਨੂੰ ਕੀ ਪਤਾ ਵੀ ਤਿੰਨ ਗੇੜ ਦਾ ਮੂਹਰੇ ਮੈਂ ਪਹਿਲਾਂ ਨਹੀਂ ਇਹ ਤੋਂ।